ਪੁਲਿਸ ਦੀ ਗ੍ਰਿਫਤ ਦੇ ਵਿੱਚ ਖੜੇ ਇਹਨਾਂ ਮੁਲਜ਼ਮਾਂ ਨੂੰ ਧਿਆਨ ਨਾਲ ਦੇਖੋ। ਇਹਨਾਂ ਦੇ ਕਾਰਨਾਮੇ ਦੇਖ ਤੁਸੀਂ ਵੀ ਦੰਗ ਰਹਿ ਜਾਓਗੇ। ਦਰਅਸਲ ਇਹ ਸ਼ਾਤਰ ਮੁਲਜ਼ਮ ਅੰਤਰਰਾਸ਼ਟਰੀ ਪੱਧਰ ਤੇ ਡਰੱਗ ਰੈਕਟ ਚਲਾ ਰਹੇ ਸੀ, ਜਿਨ੍ਹਾਂ ਦਾ jalandhar ਪੁਲਿਸ ਨੇ ਪਰਦਾਫਾਸ਼ ਕਰ ਦਿੱਤਾ। ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ। ਇੰਨਾ ਹੀ ਨਹੀਂ, ਇਹਨਾਂ ਦੇ ਕੋਲੋਂ ਜਿਹੜਾ ਸਮਾਨ ਬਰਾਮਦ ਕੀਤਾ ਗਿਆ, ਉਹ ਦੇਖ ਤਾਂ ਪੁਲਿਸ ਦੇ ਵੱਡੇ ਵੱਡੇ ਅਧਿਕਾਰੀ ਵੀ ਹੱਕੇ ਬੱਕੇ ਰਹਿ ਗਏ। ਅੱਗੇ ਸੁਣੋ jalandhar ਦੇ ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਦੇ ਜ਼ੁਬਾਨੀ।
ਇਹ CIA commissionerate police jalandhar ਨੇ ਇੱਕ under the supervision of ADCP investigation and DCP investigation ਇਹਨਾਂ ਨੇ ਇੱਕ ਡਰੱਗ ਕਾਰਟਲ ਦਾ ਪਰਦਾਫਾਸ਼ ਕੀਤਾ ਤੇ ਜਿਹੜਾ ਓਪੀਐਮ ਸਪਲਾਈ ਕਰਦੇ ਸੀਗੇ to designated buyers across the globe, ਚਾਰ ਕੰਟਰੀਜ਼ ਤੇ ਹੁਣ ਤੱਕ ਸਾਨੂੰ ਸਾਹਮਣੇ ਆਏ ਹੈ। ਮੋਡਸ ਆਪਰੈਂਡੀ ਇਹ ਸੀਗਾ ਕਿ ਝਾਰਖੰਡ ਤੋਂ ਇਹ ਜਿਹੜੀ ਓਪੀਐਮ ਹੈ ਉਹਦਾ ਇਨਲੈਟ ਸੀਗਾ। ਇੱਕ ਬੰਦਾ ਮਨੀ ਠਾਕੁਰ ਜਿਹਦਾ ਨਾਂ ਹੈ, ਫੋਰਨ ਬੈਠਾ ਹੈ ਯੂਕੇ 'ਚ, jalandhar ਦਾ ਰਹਿਣ ਵਾਲਾ ਹੈ। ਹੁਣ ਤੱਕ ਉਹ ਕਿੰਗਪਿਨ ਫਿਗਰ ਆਊਟ ਹੋ ਰਿਹਾ। ਉਹ ਅਰੇਂਜ ਕਰਦਾ ਸੀਗਾ ਓਪੀਐਮ ਝਾਰਖੰਡ ਤੋਂ। ਝਾਰਖੰਡ ਤੋਂ ਡੈਜ਼ਿਗਨੇਟਿਡ ਜਿਹੜੇ ਕੋਰੀਅਰ ਸੀਗੇ, ਬੰਦੇ ਸੀਗੇ, ਉਹ ਆਉਂਦੇ ਸੀਗੇ। ਹੁਸ਼ਿਆਰਪੁਰ ਇੱਕ ਅਮਨ ਨਾਮ ਦੇ ਵਿਅਕਤੀ ਨੂੰ ਉਹ ਸਪਲਾਈ ਕਰਦੇ ਸੀਗੇ ਤੇ ਉਹਨਾਂ ਦੀ ਕੁਆਂਟੀਟੀ ਪਰ ਵਿਜ਼ਿਟ 10 ਕਿਲੋ ਤੇ 5 ਕਿਲੋ ਹੁੰਦੀ ਸੀ। ਅਮਨ ਜਿਹੜਾ ਹੈ ਉਹਦੇ ਦੋ ਮੋਬਾਈਲ ਦੇ ਸ਼ੋਰੂਮਸ ਹੈ, ਇੱਕ ਪੋਸ਼ ਕਾਲੋਨੀ 'ਚ ਉਹਦਾ ਘਰ ਉਹਨਾਂ ਨੇ ਨਇਆ ਨਇਆ ਬਣਾਇਆ। ਉਹ ਅੱਗੇ ਜਿਹੜਾ ਦਿੰਦਾ ਸੀਗਾ ਸਨੀ ਨੂੰ। ਸਨੀ ਜਿਹੜਾ ਹੈ ਉਹਦੀ ਕੋਰੀਅਰ ਕੰਪਨੀ ਹੈ, jalandhar ਦਾ ਰਹਿਣ ਵਾਲਾ ਹੈ ਤੇ ਸਨੀ ਜਿਹੜੀ ਓਪੀਐਮ ਸੀਗੀ ਉਹਨੂੰ ਪੈਕਟ 'ਚ ਪੈਕ ਕਰਦਾ ਸੀਗਾ, ਅੱਧਾ ਕਿਲੋ ਤੇ 1 ਕਿਲੋ। ਜਿਹੜੇ ਐਡਰੈਸਸ ਹੈ ਉਹ ਸ਼ੈਜਲ ਹੈ, ਇੱਕ ਹੋਰ ਵਿਅਕਤੀ ਜਿਹੜਾ ਗ੍ਰਿਫਤਾਰ ਹੋਇਆ ਉਹ ਟਾਂਡਾ ਤੋਂ ਗ੍ਰਿਫਤਾਰ ਹੋਇਆ, ਇਹਦੀ ਵੀ ਕੋਰੀਅਰ ਕੰਪਨੀ ਹੈ, ਇਹ ਐਡਰੈਸਸ ਪ੍ਰੋਵਾਈਡ ਕਰਦਾ ਸੀਗਾ। ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੋਈ 300 ਐਡਰੈਸਸ ਸਾਡੇ ਕੋਲ ਆਏ ਹੈ, ਫੋਰਨ ਐਡਰੈਸਸ ਜਿਹੜੇ ਯੂਐਸ ਦੇ ਹੈ, ਯੂਕੇ, ਆਸਟ੍ਰੇਲੀਆ ਤੇ ਕੈਨੇਡਾ ਦੇ। ਇਹ ਜਿਹੜਾ ਕਾਰਟਲ ਹੈ ਇਹ ਪਿਛਲੇ 3-4 ਸਾਲ ਤੋਂ ਕੰਮ ਕਰ ਰਿਹਾ ਸੀਗਾ। ਹੁਣ ਤੱਕ ਕਦੇ ਵੀ ਇਹ ਫੜਿਆ ਇਸ ਲਈ ਨਹੀਂ ਗਿਆ ਕਿਉਂਕਿ ਇਹ ਸਾਰੇ ਵਾਈਟ ਕਾਲਰਡ ਹੈ, ਇਨ ਸਾਰਿਆਂ ਤੇ ਹੁਣ ਤੱਕ ਕੋਈ ਵੀ ਪਰਚਾ ਦਰਜ ਨਹੀਂ ਹੈ ਤੇ ਪਿਛਲੇ 3 ਸਾਲ ਤੋਂ ਇਹ ਕੰਮ ਕਰ ਰਹੇ ਸੀਗੇ। ਇਹਨਾਂ ਨੇ ਡਰੱਗ ਮਨੀ ਯੂਜ਼ ਕਰਕੇ ਆਪਣੇ ਪ੍ਰੋਪਰਟੀਜ਼ ਜਿਹੜੀ ਹੈ, ਕਾਫੀ ਪ੍ਰੋਪਰਟੀਜ਼ ਵੀ ਬਣਾਈਆਂ, ਉਹ ਵੀ ਆਪਾਂ ਆਇਡੈਂਟੀਫਾਈ ਕਰ ਲਈਆਂ, ਕੁਛ ਕਰ ਲਈਆਂ, ਕੁਛ ਹੋ ਜਾਣਗੀਆਂ। ਹੁਣ ਜਿਹੜੇ ਕੁਛ ਇੱਦਾਂ ਦੀ ਕੋਰੀਅਰ ਕੰਪਨੀਜ਼ ਵੀ ਹੈ, ਇੰਟਰਨੈਸ਼ਨਲ ਕੋਰੀਅਰ ਕੰਪਨੀਜ਼, ਉਹ ਵੀ ਅੰਡਰ ਸਕੈਨਰ ਹੈ ਕਿ ਕਿਵੇਂ ਉਹ ਬਿਨਾਂ ਚੈੱਕ ਕੀਤੇ ਹੋਏ ਇਹ ਬਾਹਰ ਭੇਜਦੇ ਸੀਗੇ। ਨਾਲ ਹੀ ਇੰਡੀਆ ਪੋਸਟ, Postal department, secondly customs department Delhi ਦਾ, ਉਹਦੇ ਵਿੱਚ ਵੀ ਕੋਈ ਨਾ ਕੋਈ ਲੀਕੇਜ ਹੈ ਕਿ ਇਹ ਬਿਨਾਂ ਚੈੱਕ ਹੋਏ ਬਾਹਰ ਚਲੀ ਜਾਂਦੇ ਸੀ ਕਿ ਪਿਛਲੇ 3 ਸਾਲ ਤੋਂ ਇਹ ਜਾ ਹੀ ਰਿਹਾ ਸੀਗਾ। ਤੇ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਇਹ ਆਇਆ ਕਿ ਹਰ ਮਹੀਨੇ 3-4, 3-4 ਡਿਲੀਵਰੀਜ਼ ਹੁੰਦੀ ਸੀਗੀ ਤੇ ਕਾਫੀ ਪਾਰਸਲਸ ਜਾਂਦੇ ਸੀਗੇ। ਕੋਈ 2 ਕੁਇੰਟਲ ਦੇ ਕਰੀਬ ਇਹ ਓਪੀਅਮ ਪਿਛਲੇ 3 ਸਾਲ ਤੋਂ ਭੇਜ ਚੁੱਕੇ ਹੈ।
ਯਾਨੀ ਕਿ ਤਿੰਨ ਚਾਰ ਪਾਰਸਲ ਜੇ ਜਾਂਦੇ ਸੀਗੇ ਤੇ ਇਹਦਾ ਮਤਲਬ 3-4 ਕਿਲੋ ਦੇ ਕਰੀਬ।
ਨਹੀਂ, ਤਿੰਨ ਚਾਰ ਡਿਲੀਵਰੀਜ਼ ਹੁੰਦੀ ਸੀ, ਤਿੰਨ ਚਾਰ ਬਾਹਰ ਝਾਰਖੰਡ ਤੋਂ ਆਉਂਦੇ ਸੀਗੇ। ਜਿਹੜੇ ਪਾਰਸਲ ਜਾਂਦੇ ਸੀਗੇ ਉਹ ਜ਼ਿਆਦਾ ਸੀਗੇ, ਕਿਉਂਕਿ ਜਿਹੜੀ ਡਿਲੀਵਰੀ ਹੁੰਦੀ ਸੀਗੀ ਉਹ 5 ਕਿਲੋ 10 ਕਿਲੋ ਦੀ ਹੁੰਦੀ ਸੀਗੀ ਇੱਥੇ ਝਾਰਖੰਡ ਤੋਂ।
ਉਹਦੀ ਉਹਨੂੰ ਕੁਆਂਟੀਟੀ ਅੱਧਾ ਕਿਲੋ, 1 ਕਿਲੋ ਇੱਦਾਂ 8-10 ਪੈਕੇਟ।
1 ਕਿਲੋ ਜਿਵੇਂ ਕਲਾਇੰਟ ਦੀ ਡਿਮਾਂਡ ਹੈ ਫੋਰਨ ਤੋਂ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮੁਲਜ਼ਮਾਂ ਨੂੰ ਕਾਬੂ ਕਰਕੇ ਮਾਮਲਾ ਦਰਜ ਕਰ ਦਿੱਤਾ ਅਤੇ ਇਹਨਾਂ ਦੇ ਕੋਲੋਂ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਇਹ ਪਤਾ ਲਗਾਇਆ ਜਾ ਸਕੇ ਕਿ ਇਸ ਗਰੋਹ ਦੇ ਵਿੱਚ ਹੋਰ ਕੌਣ-ਕੌਣ ਵਿਅਕਤੀ ਸ਼ਾਮਲ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।